ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 552 ਤੇ ਗੁਰੂ ਅਮਰਦਾਸ ਜੀ ਦੀ ਬਹੁਤ ਹੀ ਪਿਆਰੀ ਬਾਣੀ ਸਵਾਇਮਾਨ ਹੈ ਜੀ, ਆਪਾਂ ਉਹਦੀ ਸਾਂਝ ਪਾ ਰਹੇ ਹਾਂ ਜੀ। ਵਾਹਿਗੁਰੂ ਜੀ। ਸਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਏ। ਉੱਤਮ ਪਦਵੀ ਪਾਈਐ, ਸੱਚੇ ਰਹੇ ਸਮਾਏ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕੀਤਿਆਂ ਇਹ ਮਨੁੱਖਾ ਜੀਵਨ ਸਫਲ ਹੋ ਜਾਂਦਾ। ਦੱਸੀ ਹੋਈ ਸਤਿਗੁਰ ਦੀ ਸੇਵਾ ਭਗਤੀ ਪਰਮੇਸ਼ਰ ਦੀ ਕਰਨੀ ਸਫਲ ਹੈ। ਕਹਿੰਦੇ ਜੇ ਕੋਈ ਕਰਦਾ ਹੈ, ਫਿਰ ਕਰਿਆ ਕੀ ਹੁੰਦਾ? ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਏ। ਫਿਰ ਉਸ ਜੀਵ ਨੂੰ ਨਾਮ ਦੀ ਦਾਤ ਮਿਲ ਜਾਂਦੀ ਆ। ਅਚਿੰਤ ਪਰਮੇਸ਼ਰ ਅਚਿੰਤ ਹੀ ਉਸ ਜੀਵ ਦੇ ਮਨ ਵਿੱਚ ਵਸ ਜਾਂਦਾ। ਉਹਦਾ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ, ਅੰਦਰੋਂ ਹਉਮੈ, ਸੰਸਾਰ ਦੀ ਜਿਹੜੀ ਇਹ ਮਾਇਆ ਦੇ ਜਾਲ ਦੀ ਮਮਤਾ ਸਭ ਖਤਮ ਹੋ ਜਾਂਦਾ। ਉੱਤਮ ਪਦਵੀ ਪਾਈਐ, ਸੱਚੇ ਰਹੇ ਸਮਾਏ। ਉਹ ਜੋ ਸਤਿਗੁਰ ਦੀ ਦੱਸੀ ਸੇਵਾ ਭਗਤੀ ਆ, ਉਹ ਕਰਿਆ ਜੀਵ ਸਭ ਤੋਂ ਉੱਚੀ ਆਤਮਿਕ ਅਵਸਥਾ ਪਾ ਲੈਂਦਾ ਤੇ ਪਰਮੇਸ਼ਰ ਦੇ ਵਿੱਚ ਉਹਦੀ ਸਮਾਈ ਸਦਾ ਹੋਈ ਰਹਿੰਦੀ ਆ, ਉਹਦੀ ਲੀਨਤਾ ਪਰਮੇਸ਼ਰ ਦੇ ਚਰਨਾਂ 'ਚ ਹਮੇਸ਼ਾ ਬਣੀ ਰਹਿੰਦੀ ਆ। ਫਿਰ ਨਾਨਕ ਜੀ ਕਹਿੰਦੇ ਨੇ, ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਕਹਿੰਦੇ ਜਿਨ੍ਹਾਂ ਦੇ ਪੂਰਬਲੇ ਸੰਸਕਾਰ ਨੇ, ਉਹਨਾਂ ਨੂੰ ਸਤਿਗੁਰ ਦੀ ਸੰਗਤ ਮਿਲਦੀ ਆ, ਉਹਨਾਂ ਨੂੰ ਸਤਿਗੁਰ ਦਾ ਮਿਲਾਪ ਹੁੰਦਾ, ਫਿਰ ਇਹ ਸਾਰੀ ਵਿਧੀ ਬਣਦੀ ਆ ਜੋ ਸਤਿਗੁਰ ਦੁਆਰਾ ਦੱਸੀ ਹੋਈ ਸੇਵਾ ਭਗਤੀ ਹੁੰਦੀ ਆ, ਨਾਮ ਦੀ ਕਮਾਈ ਹੁੰਦੀ ਆ ਤੇ ਪਰਮੇਸ਼ਰ ਦੀ ਰਹਿਮਤ ਹੁੰਦੀ ਆ। ਹੁਣ ਜੋ ਅੱਜ ਸਾਡੇ ਵਿੱਚ ਬਿਰਾਜਮਾਨ ਨੇ Guru Granth Sahib ji, ਜੋ ਅੱਜ ਦੇ ਯੁੱਗ ਦੇ ਗੁਰੂ ਨੇ, ਜਦੋਂ ਸਾਡੇ ਤੇ ਪਰਮੇਸ਼ਰ ਦੀ ਮਿਹਰ ਹੋਣੀ ਆ ਤਾਂ ਸਾਡਾ ਮਨ Guru Granth Sahib ji ਦੇ ਰੂਬਰੂ ਹੋਣ ਨੂੰ ਕਰਨਾ, ਫਿਰ ਅਸੀਂ ਬਾਣੀ ਨਾਲ ਜੁੜਨਾ। ਇਹ ਹੈ ਸਤਿਗੁਰ ਦਾ ਮਿਲਾਪ, ਸਤਿਗੁਰ ਦੀ ਸ਼ਰਨ। ਫਿਰ ਸਾਰੀ ਵਿਧੀ ਸਤਿਗੁਰ ਆਪ ਬਣਾਉਂਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਨੂੰ ਪੜ੍ਹਦਿਆਂ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।